ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या नाम है आपका?
मेरा नाम दुर्गा कौर, हम खंडवा ज़िले से हैं और हमारा मन करा कि हम जाएं और अमृत छकें, गुरुद्वारे घूमें, दर्शन करें।
दुर्गा।
हम पहले से ही गुरु के सिंह थे, तो और भी हमने सोचा कि जाएं तो और भी अपन को पता चले, सब जगह देखें, घूमें फिरें, अमृत पान छक लें। बस ये हमारी इच्छा थी।
वो आप
हमारे ज़िले में भी बहुत सारे सिख हैं, सरदार, गुरुद्वारे भी हैं।
अब वो अमृत छक रहे हैं सारे।
हाँ, हम अमृत छकने यहाँ पे आए थे। हमारे साथ इतनी सब महिलाएं सब आए। हाँ, आज आज छका है हमने अमृत।
उन्होंने क्या बताया अमृत मर्यादा क्या रखनी है?
बताओ।
क्या मर्यादा बताई है इसकी?
मर्यादा बताई, चार बजे रात से उठना है और स्नान करना है, गुरु का सिमरन करना है, सुबह शाम गुरुद्वारे जाके हाजिरी भरना है। इतना तो हमने सब बताई।
तो जैसे
अब नहीं करेंगे, हमको बोला था तो हम अब नहीं करेंगे।
धन्यवाद।
ਤਾਂ ਉਸੇ ਵੇਲੇ ਉਹ ਬੰਦੂਕ ਦਾ ਘੋੜਾ ਦਬਾ ਕੇ ਉਹਦੇ ਵੱਲ ਗੋਲੀ ਦਾ ਵਾਰ ਕਰਦੇ ਹਨ। ਰਾਖੈ ਦੂਰ ਬਰਛ ਕਰ ਅਰੇ, ਤੋਪ ਜੰਜੈਲਨ ਮਾਰਨ ਕਰੇ। ਇਦਾਂ ਲੰਬੀ ਨਲਕੀ ਵਾਲੀਆਂ ਜੰਜੈਲਾਂ ਦੀ ਜਿਹੜੀ ਮਾਰ ਹੁੰਦੀ ਹੈ, ਉਹ ਉਹਦੇ ਨਾਲ ਦੁਸ਼ਮਣਾਂ ਨੂੰ ਦੂਰ ਕਰ ਦਿੱਤਾ ਗਿਆ। ਜਿਹੜੇ ਵੱਧ ਕੇ
ਪੈਰਾਗ੍ਰਾਫ ਨੇ ਕਿ ਵਣਜਾਰੇ ਸਿੱਖ ਜਿਹੜੇ ਨੇ, ਇਹਨਾਂ ਨੇ ਕੀ ਕੀ ਕੰਮ ਕੀਤੇ। ਠੀਕ ਹੈ, ਕਿੱਥੋਂ ਵਣਜਾਰੇ ਸਿੱਖ ਆਏ, ਚੌਹਾਨ ਵਣਜਾਰੇ, ਰਾਠੌਰ, ਆ ਦੇਖੋ ਰਾਠੌਰ ਸ਼ਾਹੀ ਖਾਨਦਾਨ ਉਸਕੇ ਪੁਰਸ਼ੋਂ में ਪੰਜਵੀਂ ਸਦੀ ਕਨੌਜ ਕੇ ਉੱਪਰ ਵੀ ਗੁਰੂ ਦਾ ਸਿੰਘ ਬਣਨਾ ਚਾਹੁੰਦਾ। ਅੱਜ ਉਹ ਸਾਧੂ ਜੋ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਨੰਦਪੁਰ ਸਾਹਿਬ ਦੇ ਵਿੱਚ ਧਰਤੀ ਤੇ ਆ ਕੇ ਖੰਡੇ ਬਾਟੇ ਦਾ क्या कैसे रहते थे पहले आप? साधु थे पहले, तपस्या करके नर्मदा की पूरी परिक्रमा करके आए थे। ठीक है, साढ़े छह महीने पूरी नर्मदा की। और फिर गुरु ने कृपा की, गुरु गोबिंद सिंह महाराज जी ने, ਔਰ ਇੱਥੇ ਆ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ। ਔਰ ਐਦੋਂ ਵੱਡੀ ਕਿਰਪਾ ਕੀ ਹੋ ਸਕਦੀ ਹੈ? ਵਾਹਿਗੁਰੂ ਜੀ ਕਾ ਖਾਲਸਾ।
ਮਾਰ ਦੂਰ ਤੱਕ ਹੁੰਦੀ ਹੈ। ਦੂਰ ਤੱਕ ਮਾਰ ਕਰਨ ਵਾਲੀਆਂ ਤੋਪਾਂ ਮਹਾਰਾਜ ਨੇ ਚਲਾਉਣ ਦਾ ਹੁਕਮ ਦਿੱਤਾ। ਇਸ ਦੇ ਨਾਲ ਹੀ ਜਿਹੜੀਆਂ ਉਸ ਵੇਲੇ ਦੇ ਬਾਅਦ ਉਹਨਾਂ ਦੇ ਵਿੱਚ ਵੀ ਸਿਪਾਹੀਆਂ ਨੇ ਬਰੂਦ ਭਰਿਆ, ਉੱਪਰੋਂ ਗੋਲੀਆਂ ਭਰੀਆਂ ਨੇ, ਗਾਜਰਾਂ ਠੋਕ ਕੇ ਉਹਨਾਂ ਨੂੰ ਤੋੜੇ ਦੇ ਨਾਲ ਅੱਗ ਲੱਗਦੀ ਸੀ। ਤੋੜਾ ਹੁੰਦਾ ਜਿਹੜਾ
क्या ਨਾਮ ਹੈ ਜੀ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੋਤ ਸਿੰਘ ਹੈ ਜੀ।
ਜੋ ਜੀ, ਅੱਜ ਕੀ ਹੈਗਾ ਸਾਰਾ, ਕਿਹੜਾ ਸਿੱਖ ਸਮ- ਸਮੁਦਾਇ ਤੁਸੀਂ ਲੈ ਕੇ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਨਹੀਂ ਹੈਗਾ?
ਜਿਹੜੀ ਇਹ ਸੰਗਤ ਹੈ ਜੀ, ਇਹ ਵਣਜਾਰੇ ਸਿੱਖਾਂ ਦੀ ਸੰਗਤ ਹੈ। ਇਹ ਐਮਪੀ ਦੇ ਜ਼ਿਲ੍ਹਾ ਖੰਡਵਾ ਜ਼ਿਲ੍ਹਾ ਪੈਂਦਾ, ਉੱਥੋਂ ਦੀ ਸਾਰੀ ਸੰਗਤ ਆ। ਇਹ ਸੱਤਰ ਪ੍ਰਾਣੀ ਇਹ ਯਾਤਰਾ ਕਰਨ ਆਏ ਨੇ ਅਲੱਗ-ਅਲੱਗ ਪਿੰਡਾਂ ਤੋਂ, ਤੇ ਅੱਜ ਇੱਥੇ ਪੈਂਤੀ ਤੋਂ ਛੱਤੀ ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ, ਜਿਹਦੇ ਵਿੱਚ ਬੱਚੇ ਨੇ, ਬੀਬੀਆਂ ਨੇ ਤੇ ਸਿੰਘ ਨੇ। ਇਹ ਇਹ ਅੱਜ ਗੁਰੂ ਵਾਲੇ ਬਣੇ ਨੇ। ਸਾਰੀ ਕਿਰਪਾ ਤਾਂ ਗੁਰੂ ਮਹਾਰਾਜ ਦੀ ਆ, ਸਾਡੀ ਤਾਂ ਮਹਾਰਾਜ ਨੇ ਇੱਕ ਇਹਨਾਂ ਦੇ ਚੌਂਕੀਦਾਰ ਦੇ ਡਿਊਟੀ ਲਗਾਈ ਆ, ਤੇ ਅਸੀਂ ਇਹ ਹਰ ਸਾਲ ਆਉਂਦੇ ਨੇ। ਇਹ ਇਹਨਾਂ ਦੀ ਤੀਜੀ ਯਾਤਰਾ ਇਸ ਵਾਰ। ਇਹਨਾਂ ਨਾਲ ਅਸੀਂ ਸਾਡਾ ਸੰਪਰਕ ਕਰੋਨਾ ਕਾਲ ਦੇ ਵਿੱਚ ਹੋਇਆ ਸੀ। ਇਹ ਪ੍ਰੇਮ ਸਿੰਘ ਜੀ ਖੜੇ ਨੇ, ਇਹਨਾਂ ਨੇ ਸਾਨੂੰ ਸਾਡਾ ਅਸੀਂ ਇੱਥੇ ਖੰਨੇ ਲੰਗਰ ਲਗਾਇਆ ਸੀ, ਉਹਦਾ ਇਸ਼ਤਿਹਾਰ ਪਾਇਆ ਸੀ ਜੇ ਕਿਸੇ ਨੂੰ ਲੰਗਰ ਦੀ ਜ਼ਰੂਰਤ ਆ ਤਾਂ ਸਾਡੇ ਨਾਲ ਸੰਪਰਕ ਕਰੋ। ਤੇ ਇਹਨਾਂ ਨੇ ਉਹ ਫੇਸਬੁੱਕ ਤੇ ਇਸ਼ਤਿਹਾਰ ਦੇਖ ਕੇ ਸਾਨੂੰ ਫੋਨ ਕੀਤਾ, ਤੇ ਫਿਰ ਇਹਨਾਂ ਨੂੰ ਮੈਂ ਫੋਨ ਤੇ ਗੱਲ ਹੋਈ। ਮੈਂ ਕਿਹਾ, ਇਹਨਾਂ ਨੇ ਆਪਣਾ ਵਰਧਾ ਜ਼ਿਲ੍ਹਾ ਦੱਸਿਆ, ਵਰਧੇ ਡਿਊਟੀ ਨਿਭਾਉਂਦੇ ਨੇ ਗ੍ਰੰਥੀ ਸਿੰਘ ਦੀ। ਮੈਂ ਕਿਹਾ ਵੀ ਇੱਥੇ ਅਸੀਂ ਮਦਦ ਕਿ- ਕਿੱਦਾਂ ਕਰੀਏ ਤੁਹਾਡੀ, ਕਿਉਂਕਿ ਲੋਕਡਾਊਨ ਲੱਗਿਆ ਸੀ ਉਸ ਸਮੇਂ। ਚਲੋ ਇਹਨਾਂ ਨੂੰ ਮਹਾਰਾਜ ਨੇ ਸੋਝੀ ਬਖਸ਼ੀ, ਇਹਨਾਂ ਨੂੰ ਅਸੀਂ ਅਕਾਊਂਟ ਨੰਬਰ ਲੈ ਕੇ ਪੈਸੇ ਪਾਏ, ਇਹਨਾਂ ਨੇ ਸਾਰਾ ਰਾਸ਼ਨ ਵੰਡਤਾ। ਫਿਰ ਉਸ ਅਸੀਂ ਨਾਗਪੁਰ ਤੋਂ ਆਪਣੇ ਦੋਸਤਾਂ ਨੂੰ ਭੇਜਿਆ, ਇਹਨਾਂ ਕੋਲ ਗਏ, ਦੁਬਾਰਾ ਰਾਸ਼ਨ ਦੇ ਕੇ ਇਹਨਾਂ ਨਾਲ ਪ੍ਰੇਮ ਪਿਆਰ ਪੈ ਗਿਆ। ਫਿਰ ਅਸੀਂ ਇਹਨਾਂ ਦੇ ਉੱਥੇ ਜਾ ਕੇ ਦੇਖ ਕੇ ਆਏ ਵੀ ਕਿੱਦਾਂ ਦਾ ਰਹਿਣ ਸਹਿਣ ਕੀ ਆ। ਚਲੋ ਸਾਲ ਦੋ ਸਾਲ ਲੰਘੇ, ਫਿਰ ਇਹਨਾਂ ਨੇ ਬੇਨਤੀ ਕੀਤੀ ਕਿ ਸਾਡੇ ਬਜ਼ੁਰਗ ਨੇ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਹੋ ਗਈਆਂ ਵੀ ਉਹਨਾਂ ਨੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਨਹੀਂ ਕੀਤੇ। ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ, ਸੰਗਤ ਦੇ ਸਹਿਯੋਗ ਨਾਲ ਅਸੀਂ ਇਹਨਾਂ ਦੀ ਪਹਿਲੀ ਯਾਤਰਾ ਕਰਵਾਈ। ਉਹਦੇ ਵਿੱਚ ਵੀ ਸੱਤਰ ਪ੍ਰਾਣੀ ਆਏ ਸੀ, ਜਿਨ੍ਹਾਂ ਦੇ ਵਿੱਚੋਂ ਬਾਈ ਪ੍ਰਾਣੀਆਂ ਨੇ ਉਦੋਂ ਅੰਮ੍ਰਿਤਪਾਨ ਕੀਤਾ ਸੀ। ਫਿਰ ਇਹਨਾਂ ਦੀ ਪਿਛਲੇ ਸਾਲ ਯਾਤਰਾ ਹੋਈ ਤੇ ਆਹ ਤੀਜੀ ਯਾਤਰਾ ਇਹਨਾਂ ਦੀ। ਇਸ ਵਾਰ ਵੀ ਇਹਨਾਂ ਨੇ ਸੱਤਰ ਪ੍ਰਾਣੀ ਆਏ ਨੇ ਤੇ ਪੈਂਤੀ ਤੋਂ ਛੱਤੀ ਦੇ ਲਗਭਗ ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ ਤੇ ਮਹਾਰਾਜ ਦੀ ਕਿਰਪਾ ਹੋਈ ਆ। ਤੇ ਸਾਡੇ ਖੋਜੀ ਸਾਹਿਬ ਖੜੇ ਨੇ, ਇਹ ਵਣਜਾਰੇ ਸਿੱਖਾਂ ਦੀ ਜਾ ਕੇ ਬਾਂਹ ਫੜਦੇ ਨੇ, ਕੱਲੇ ਕੱਲੇ ਪਿੰਡ ਪਿੰਡ ਜਾ ਕੇ ਉੱਥੇ ਇਹ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਨੇ ਤੇ ਸਿੱਖ ਪੰਥ ਅੱਗੇ ਅਤੇ ਸਰਕਾਰਾਂ ਅੱਗੇ ਰੱਖਦੇ ਨੇ, ਕਿਉਂਕਿ ਇਹਨਾਂ ਨੂੰ ਮੁਸ਼ਕਲਾਂ ਬਹੁਤ ਆਉਂਦੀਆਂ ਨੇ। ਉਧਰ ਪੰਜਾਬ ਦੀ ਤਰ੍ਹਾਂ ਤਾਂ ਇਹਨਾਂ ਦਾ ਰਹਿਣ ਸਹਿਣ ਹੈ ਨਹੀਂ, ਨਾ ਤਾਂ ਕੋਈ ਰੋਡਾਂ ਨੇ, ਨਾ ਬਿਜਲੀ ਪਾਣੀ ਦਾ ਰਹਿਣ ਸਹਿਣ ਇਹਨਾਂ ਦਾ ਬਹੁਤ ਨੀਵੇਂ ਪੱਧਰ ਦਾ। ਤੇ ਸਾਡੀਆਂ ਜਿਹੜੀਆਂ ਬਾਹਰ ਦੀਆਂ ਸੰਸਥਾਵਾਂ ਨੇ ਜਾਂ ਪੰਜਾਬ ਦੀਆਂ ਸੰਸਥਾਵਾਂ ਨੇ, ਉਹ ਫਿਰ ਪ੍ਰੇਰਿਤ ਹੋ ਕੇ ਇਹਨਾਂ ਦੀ ਬਾਂਹ ਫੜਦੀਆਂ ਨੇ। ਹੋਰ ਬਹੁਤ ਸੰਸਥਾਵਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਦੇਖੋ ਉੱਧਰ ਜਾ ਕੇ ਕੰਮ ਕਰਨਾ ਬੜਾ ਮੁਸ਼ਕਲ ਆ। ਦੇਖੋ ਇੱਥੇ ਤਾਂ ਅਸੀਂ ਚਲੋ ਸੇਵਾ ਕਰ ਲੈਂਦੇ ਹਾਂ, ਜਿੱਦਾਂ ਹੁਣ ਖੋਜੀ ਸਾਹਿਬ ਨੇ ਜਾ ਕੇ ਰਹਿੰਦੇ ਨੇ, ਮਹੀਨਾ ਮਹੀਨਾ ਰਹਿੰਦੇ ਨੇ, ਜਾ ਕੇ ਇਹਨਾਂ ਦਾ ਇਹਨਾਂ ਦੀ ਭਾਸ਼ਾ 'ਚ ਇਹਨਾਂ ਨਾਲ ਗੱਲ ਕਰਨੀ, ਇਹਨਾਂ ਦੀ ਸਮੱਸਿਆ ਸੁਣਨੀ, ਉਹਦੇ ਵਿੱਚ ਫਿਰ ਸਾ- ਆਮ ਬੰਦੇ ਨੂੰ ਬਹੁਤ ਦਿੱਕਤ ਆਉਂਦੀ ਆ। ਜਿਹੜਾ ਬੰਦਾ ਇਹਨਾਂ 'ਚ ਵਿਚਰਿਆ ਹੁੰਦਾ, ਉਹਨੂੰ ਉਹ- ਉਹਨਾਂ ਦੀ ਗੱਲ ਜਲਦੀ ਸਮਝ ਜਾਂਦਾ। ਹੁਣ ਅਸੀਂ ਅੱਗੇ ਤੋਂ ਵੀ ਉਪਰਾਲਾ ਕਰ ਰਹੇ ਹਾਂ ਕਿ ਹਰ ਸਾਲ ਇਹਨਾਂ ਦੀ ਜਿਹੜੀ ਸੰਖਿਆ ਉਹ ਵਧਾਈ ਜਾਊਗੀ। ਸਿੰਘ ਸਾਹਿਬਾਨ ਨੇ ਵੀ ਬੇਨਤੀ ਕੀਤੀ ਹੈ ਕਿ ਇਸ ਵਾਰ ਵਿਸਾਖੀ ਤੇ ਵੱਧ ਤੋਂ ਵੱਧ ਤੁਸੀਂ ਸੰਗਤ ਲੈ ਕੇ ਆਓ। ਇਹ ਹੁਣ ਜਾ ਕੇ ਉੱਥੇ ਪਿੰਡ-ਪਿੰਡ ਜਾਣਗੇ, ਪ੍ਰਚਾਰ ਕਰਨਗੇ ਵੀ ਭਾਈ ਆਪਾਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ। ਤੇ ਜਿਹੜੀ ਅਗਲੀ ਯਾਤਰਾ ਵਿਸਾਖੀ ਤੇ ਲੈ ਕੇ ਆਉਣੀ ਆ, ਉਹ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੋਊਗਾ ਉਹਨਾਂ ਨੂੰ ਹੀ ਲਿਆਇਆ ਜਾਊਗਾ। ਤੇ ਇਸ ਵਾਰ ਤਾਂ ਚਲੋ ਸਾਰੀ ਸੰਗਤ ਆ ਗਈ ਸੀ, ਤੇ ਹੁਣ ਬਾਕੀ ਤੁਹਾਨੂੰ ਅੱਗੇ ਵਿਸਤਾਰ ਨਾਲ ਖੋਜੀ ਸਾਹਿਬ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਸੰਗਤਾਂ ਹੈ ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਜੋ ਮੱਧ ਪ੍ਰਦੇਸ਼ ਤੋਂ ਆਏ ਗਏ, ਬੜੀ ਲੱਖਾਂ ਦੀ ਗਿਣਤੀ ਤੇ ਹੈਗੇ। ਜਿਹਦਾ ਜਿਹਦਾ ਇਹਨੂੰ ਇਤਿਹਾਸ ਪਤਾ ਚੱਲ ਰਿਹਾ ਹੈ, ਸਿੱਖੀ ਨਾਲ ਜੁੜਦੇ ਪਏ ਹੈਗੇ। ਅੱਜ ਇਹਨਾਂ ਦੀ ਬਾਂਹ ਫੜਨ ਦੀ ਸਖਤ ਲੋੜ ਹੈ, ਕਿਉਂਕਿ ਕਾਫੀ ਐਸੇ ਸਿੰਘ ਹੈਗੇ ਜੋ ਅੱਜ ਵੀ ਦਰਬਾਰ ਸਾਹਿਬ ਦੇ ਕਈ ਸਮੇਂ ਬੀਤ ਚੁੱਕੇ ਨੂੰ ਅੱਜ ਤੱਕ ਦਰਸ਼ਨ ਨਹੀਂ ਕੀਤੇ ਹੈਗੇ। ਕਈ ਪੀੜ੍ਹੀਆਂ ਬੀਤ ਚੁੱਕੀ ਹੈਗੀ, ਅੱਜ ਵੀ ਉਹ ਬ- ਦਰਸ਼ਨ ਕਰਨਾ ਚਾਹੁੰਦੇ ਨੇ। ਔਰ ਜਿੱਦਾਂ ਇਹਦਾ ਪ੍ਰਚਾਰ ਦਾ ਪ੍ਰਭਾਵ ਹੋ ਰਿਹਾ, ਬਹੁਤ ਲੋਕੀ ਸਿੱਖੀ ਨਾਲ ਜੁੜਦੇ ਪਏ ਹੈਗੇ। ਲੋੜ ਹੈ ਸਾਡੀ ਇਹਨਾਂ ਦੇ ਬਾਂਹ ਫੜਨ ਦੀ ਵੀਰ ਜੀ।
ਤੁਸੀਂ ਅੰਮ੍ਰਿਤਧਾਰੀ ਕਦੋਂ ਤੋਂ ਬਣੇ ਸੀਗੇ ਤੇ ਕਿਹੜੇ?
ਮੈਂ ਦੋ ਹਜ਼ਾਰ ਅੱਠ ਤੇ ਬਣਿਆ ਸੀ ਅੰਮ੍ਰਿਤਧਾਰੀ ਔਰ ਸੈਂਕੜੋਂ ਹੀ ਪਰਿਵਾਰ ਸਿੱਖੀ ਨਾਲ ਜੋੜਿਆ। ਮੈਂ ਸਭ ਤੋਂ ਪਹਿਲੇ ਗੁਰਮਤਿ ਗਿਆਨ ਮਿਸ਼ਨ ਕਾਲਜ ਪੜ੍ਹ ਕੇ ਗਿਆ ਔਰ ਸੈਂਕੜੋਂ ਹੀ ਬੱਚੇ, ਛੇ ਸੌ ਬੱਚੇ ਕਰੀਬ ਇਧਰ ਭੇਜੇ ਹੈਗੇ ਕਾਲਜ ਕਾਲਜ ਤੇ।
ਪਿੰਡ ਦੇ ਵਿੱਚ ਕਿੰਨੇ ਘਰ ਨੇ ਤੇ ਕਿਹੜਾ ਖੇਤਰ ਪੈਂਦਾ ਵਾ?
ਪਿੰਡ ਵਿੱਚ ਹੀ ਛਾਲਪੀ ਪਿੰਡ ਹੈਗਾ, ਜਿੱਥੇ ਹੁਣ ਗੁਰਮਤਿ ਵਿਦਿਆਲਿਆ ਬਣਿਆ ਹੈ, ਹੇਮਕੁੰਟ ਫਾਊਂਡੇਸ਼ਨ ਗੁਰੂਕੁਲ, ਜਿੱਥੇ ਬਾਈ ਕਰੋੜ ਦੀ ਲਾਗਤ ਉਹਨਾਂ ਨੇ ਸਕੂਲ ਬਣਾਇਆ ਵਣਜਾਰੇ ਪਰਿਵਾਰ ਦੇ ਬੱਚੇ ਦੇ ਲਈ ਫ੍ਰੀ ਐਜੂਕੇਸ਼ਨ, ਜਿੱਥੇ ਗੁਰਮਤਿ ਦੀ ਪੜ੍ਹਾਈ ਦਿੱਤੀ ਜਾ ਰਹੀ ਬੱਚਿਆਂ ਨੂੰ।
ਕਿਵੇਂ ਲੱਗਾ ਗੁਰਧਾਮਾਂ ਦੇ ਕਿੱਥੇ ਕਿੱਥੇ ਦਰਸ਼ਨ ਕਰ ਲਏ?
ਬਹੁਤ ਜੀ ਇੰਨਾ ਆਨੰਦ ਆ ਰਿਹਾ ਹੈ ਕਿ ਅਸੀਂ ਚਾਹੁੰਦੇ ਇੱਥੇ ਪੰਜਾਬ ਹੀ ਵਸ ਜਾਏ, ਕਿਉਂਕਿ ਸਾਨੂੰ ਇਹ ਗੁਰੂ ਦੀ ਨਗਰੀ ਹੈਗੀ।
ਅੱਜ ਇੱਕ ਤੁਸੀਂ ਲੈ ਕੇ ਆਓ ਜੱਥਾ ਤੇ ਕਿਹੜੇ ਪਿੰਡ ਦਾ ਲੈ ਕੇ ਆਏ ਤੇ ਕਿੰਨੇ ਬੰਦੇ ਨੇ ਅੰਮ੍ਰਿਤ ਛਕਿਆ?
ਪਿੰਡ ਤੇ ਪੰਜਾਹ ਬੰਦੇ ਕਰੀਬ ਅੰਮ੍ਰਿਤ ਛਕੇ ਹੈਗੇ ਲਗਭਗ, ਜਿਹਦੇ ਵਿੱਚ ਕੁਮਠਾ ਪਿੰਡ ਹੈਗਾ, ਮੈਣੀ ਮਾਤਾ ਹੈਗਾ ਔਰ ਆਪਣੇ ਅ, ਜਮਨੀਆ ਸਰਸਰੀ ਹੈਗਾ, ਖੰਡਵਾ ਆਪਣੇ ਛਾਲਪੀ ਹੈਗਾ ਹੈ ਜੀ। ਸੱਤਰ ਪ੍ਰਾਣੀ ਕਰੀਬ ਆਏ ਹੈਗੇ ਯਾਤਰਾ ਤੇ।
ਇਹ ਤੁਹਾਡਾ
ਅ, ਦਾਸ ਦਾ ਨਾਮ ਭਗਵਾਨ ਸਿੰਘ ਖੋਜੀ ਹੈ ਜੀ।
ਹਾਂ ਜੀ, ਇਹ ਕਿਹੜਾ ਖੇਤਰ ਪੈਂਦਾ ਹੈ, ਕਿੱਦਾਂ ਦਾ ਉੱਧਰ ਰਹਿ-
ਬਿਲਕੁਲ ਜੀ, ਇਹ ਐਮਪੀ ਦੇ ਨੇੜੇ ਖੰਡਵਾ, ਖੰਡਵਾ ਦੇ ਨੇੜੇ ਕਾਫੀ ਪਿੰਡ ਪੈਂਦੇ ਨੇ, ਜਿਹਦੇ ਵਿੱਚ ਕਿ ਇਹ ਕਾਫੀ ਟਾਂਡੇ ਨੇ। ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਟਾਂਡੇ ਨੇ। ਜਿਹੜੇ ਟਾਂਡੇ ਅ, ਨੇ ਉਹ ਵਣਜਾਰੇ ਨੇ, ਟਾਂਡਿਆਂ ਦੇ ਰੂਪ ਦੇ ਵਿੱਚ ਰਹਿੰਦੇ ਨੇ ਔਰ ਹੱਥੀਂ ਕਿਰਤ ਕਰਦੇ ਨੇ। ਛੋਟੇ ਛੋਟੇ ਘਰ ਨੇ ਔਰ ਇੱਥੇ ਤੱਕ ਵੀ ਹੈ ਵੀ ਇੱਕ ਘਰ ਦੇ ਵਿੱਚ ਇੱਕ ਘਰ ਦੇ ਵਿੱਚ ਦਸ ਦਸ ਮੈਂਬਰ ਤੱਕ ਰਹਿੰਦੇ ਨੇ। ਮੈਂ ਆਪ ਜਾ ਕੇ ਵੇਖ ਕੇ ਆਇਆ। ਪਹਿਲੇ ਨੰਬਰ ਦੇ ਉੱਤੇ ਭਾਵੇਂ ਗਰੀਬੀ ਹੈ, ਪਰ ਚੜ੍ਹਦੀ ਕਲਾ ਇੰਨੀ ਕੁ ਹੈ ਇਹਨਾਂ ਦੇ ਵਿੱਚ, ਜਦੋਂ ਜਿਹੜੇ ਪਰਿਵਾਰ ਗੁਰਸਿੱਖੀ ਦੇ ਵਿੱਚ ਆ ਗਏ, ਅੰਮ੍ਰਿਤ ਛਕ ਲਿਆ, ਉਹ ਆਪਣੇ ਬੱਚਿਆਂ ਦੇ ਕੇਸ ਤੱਕ ਕਤਲ ਨਹੀਂ ਕਰਾਉਂਦੇ, ਸਿੱਖੀ ਤੋਂ ਬਾਹਰ ਨਹੀਂ ਜਾਂਦੇ। ਪਰ ਉਹਨਾਂ ਦੀਆਂ ਉੱਥੇ ਜਾ ਕੇ ਮੁਸ਼ਕਲਾਂ ਉਦੋਂ ਵੱਧ ਜਾਂਦੀਆਂ ਨੇ ਜਦੋਂ ਉੱਥੇ ਦੇ ਲੋਕ ਇਹਨਾਂ ਨੂੰ ਟਾਰਗੇਟ ਕਰਦੇ ਨੇ, ਅਰੇ ਆਪ ਤੋਂ ਸਰਦਾਰ ਬਣ ਗਏ ਆ, ਸਰਦਾਰੋਂ ਨੇ ਆਪਕੇ ਲਈ ਕਿਆ ਕੀਆ? ਤੇ ਉਦੋਂ ਕਿਤੇ ਨਾ ਕਿਤੇ ਜਾ ਕੇ ਟੁੱਟ ਜਾਂਦੇ ਨੇ। ਉਦੋਂ ਫਿਰ ਇਹਨਾਂ ਦੀਆਂ ਅੱਜ ਤੱਕ ਐਦਾਂ ਦੀਆਂ ਪਰਿਵਾਰ ਨੇ ਜਿਨ੍ਹਾਂ ਦੀਆਂ ਘੱਟੋ ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਹੋ ਚੁੱਕੀਆਂ ਨੇ, ਉਹਨਾਂ ਨੇ ਕਦੇ ਦਰਬਾਰ ਸਾਹਿਬ ਸੁਣਿਆ ਤਾਂ ਹੈ, ਉਹਨਾਂ ਪੰਜਾਬ ਦਾ ਮੂੰਹ ਤੱਕ ਨਹੀਂ ਦੇਖਿਆ। ਅਸੀਂ ਧੰਨਵਾਦੀ ਕਰਦੇ ਹਾਂ ਸਰਦਾਰ ਪ੍ਰੇਮ ਸਿੰਘ ਜੀ, ਸਰਦਾਰ ਦਲੀਪ ਸਿੰਘ ਜੀ, ਮਨਜੋਤ ਸਿੰਘ ਜੀ ਜਾਂ ਇੱਦਾਂ ਦੇ ਹੋਰ ਬੜੇ ਪਿਆਰੇ ਨੇ ਜਿਨ੍ਹਾਂ ਦੇ ਦਿਲ ਵਿੱਚ ਦਰਦ ਆ ਕਿ ਗੁਰਦੁਆਰੇ ਬਹੁਤ ਬਣ ਗਏ ਨੇ, ਬਿਲਡਿੰਗਾਂ ਬਹੁਤ ਬਣਨੀਆਂ ਬਣ ਗਈਆਂ ਨੇ, ਸਾਂਭਣੀਆਂ ਵੀ ਆਸਾਨੀ ਨੇ, ਤੇ ਉਹਨਾਂ ਦੇ ਵਿੱਚ ਜੇ ਸਿੱਖੀ ਪ੍ਰਚਾਰ ਨਾ ਹੋਇਆ ਤੇ ਇਹ ਪ੍ਰੇਰਿਤ ਹੁੰਦੇ ਨੇ, ਫਿਰ ਆਉਂਦੇ ਨੇ ਗੁਰੂ ਦੇ ਕੋਲ, ਕੱਲੀ ਯਾਤਰਾ ਕਰਕੇ ਨਹੀਂ ਮੁੜ ਜਾਂਦੇ, ਪਰਿਵਾਰਾਂ ਦੇ ਪਰਿਵਾਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਵਾਪਸ ਜਾਂਦੇ ਨੇ। ਔਰ ਜਿਹੜਾ ਇੱਕ ਵਾਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਗਿਆ, ਸਮਝ ਲਓ ਸਿੱਖੀ ਦਾ ਬੂਟਾ ਉੱਥੇ ਲੱਗ ਗਿਆ।
ਬੋਲੇ ਸੋ ਨਿਹਾਲ।